ਆਮ ਆਦਮੀ ਪਾਰਟੀ 'ਚ ਤਾਂ ਭੁਚਾਲ ਆ ਚੁੱਕਿਆ ਹੈ। ਦਿੱਲੀ ਤੋਂ ਰਾਜ ਸਭਾ ਐਮਪੀ Swati Maliwal ਨੇ ਫਿਰ ਤੋਂ ਪੰਜਾਬ ਦੇ ਸੀਐਮ ਭਗਵੰਤ ਮਾਨ ਤੇ Arvind Kejriwal ਖਿਲਾਫ ਖੁੱਲ੍ਹ ਕੇ ਮੋਰਚਾ ਲਾ ਦਿੱਤਾ। ਪਹਿਲਾਂ ਤਾਂ ਸਵਾਤੀ ਮਾਲੀਵਾਲ ਨੇ ਭਗਵੰਤ ਮਾਨ ਦੀਆਂ ਆਪੱਤੀਜਨਕ ਵੀਡੀਓ ਬਾਰੇ ਲੈਟਰ ਲਿਖਿਆ ਸੀਗਾ Arvind Kejriwal ਨੂੰ, ਤੇ ਹੁਣ ਟਵੀਟ ਦੇ ਵਿੱਚ ਕੇਜਰੀਵਾਲ ਦੇ ਲਗਜ਼ਰੀ ਸਟੇ ਤੇ ਹੈਲੀਕਾਪਟਰ ਯੂਜ਼ ਦੀ ਗੱਲ ਕਰ ਦਿੱਤੀ ਹੈ। ਪੰਜਾਬ ਦੇ ਲੋਕਾਂ ਦਾ ਪੈਸਾ ਤੇ ਪੰਜਾਬ ਦੇ ਲੋਕਾਂ ਦਾ ਹੱਕ, ਉਸ ਦੇ ਸਭ ਦੇ ਉੱਤੇ ਮਜ਼ੇ ਕੌਣ ਲੈ ਰਿਹਾ? ਆਮ ਆਦਮੀ ਪਾਰਟੀ ਦਾ ਮੁਖੀ Arvind Kejriwal। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ Arvind Kejriwal ਜੋ ਇੱਕ ਐਮਐਲਏ ਵੀ ਨਹੀਂ ਹੈਗਾ, ਜਦੋਂ ਮੁੱਖ ਮੰਤਰੀ ਸੀ ਉਸਦੀ ਦਿੱਲੀ ਵਾਲੀ ਸਰਕਾਰੀ ਕੋਠੀ ਜਦੋਂ ਖਾਲੀ ਹੋਈ ਮੁੱਖ ਮੰਤਰੀ ਦੀ, ਤਾਂ ਉਸ ਨੂੰ ਕੋਠੀਆਂ ਦਾ ਚਸਕਾ ਪੈ ਚੁੱਕਿਆ, ਤੇ ਜਿਸ ਦੇ ਕਰਕੇ ਉਹ ਕੀ ਕਰਦੇ ਨੇ, ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬ ਦੇ ਸੀਐਮ ਦੀ ਜਿਹੜੀ ਕੋਟੇ ਦੀ ਕੋਠੀ ਹੁੰਦੀ ਆ ਦੋ ਏਕੜ ਦੇ ਵਿੱਚ ਬਣੀ ਹੋਈ, ਉਹ ਆਪ ਲੈ ਲੈਂਦੇ ਨੇ। ਗੱਲ ਸਿਰਫ ਕੋਠੀ ਤੱਕ ਨਹੀਂ ਰੁਕਦੀ, ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਖਜ਼ਾਨੇ ਦਾ, ਪੰਜਾਬ ਸਰਕਾਰ ਦਾ, ਪੰਜਾਬੀ ਲੋਕਾਂ ਦੇ ਪੈਸਿਆਂ ਦੇ ਖਰਚੇ ਦੇ ਉੱਤੇ Arvind Kejriwal ਨੂੰ ਜਹਾਜ਼ ਪ੍ਰੋਵਾਈਡ ਕਰਵਾਏ ਜਾਂਦੇ ਨੇ ਤਾਂ ਕਿ ਉਹ ਕਿਤੇ ਆ ਜਾ ਸਕੇ, ਤੇ ਦੂਜੇ ਪਾਸੇ ਪ੍ਰਾਈਵੇਟ ਜੈਟ ਵੀ ਪੰਜਾਬ ਦੇ ਖਰਚੇ 'ਚੋਂ ਹੀ ਦਿੱਤੇ ਜਾਂਦੇ ਨੇ ਜਦੋਂ ਉਹ ਗੁਜਰਾਤ ਜਾਂਦੇ ਨੇ ਅੰਬਾਲਾ ਤੋਂ। ਪਹਿਲਾਂ ਤਾਂ ਸਵਾਤੀ ਮਾਲੀਵਾਲ ਨੇ ਭਗਵੰਤ ਮਾਨ ਦੀਆਂ ਆਪੱਤੀਜਨਕ ਵੀਡੀਓ ਬਾਰੇ ਲੈਟਰ ਲਿਖਿਆ ਸੀਗਾ Arvind Kejriwal ਨੂੰ, ਤੇ ਹੁਣ ਟਵੀਟ ਦੇ ਵਿੱਚ ਕੇਜਰੀਵਾਲ ਦੇ ਲਗਜ਼ਰੀ ਸਟੇ ਤੇ ਹੈਲੀਕਾਪਟਰ ਯੂਜ਼ ਦੀ ਗੱਲ ਕਰ ਦਿੱਤੀ ਹੈ। ਸਵਾਤੀ ਮਾਲੀਵਾਲ ਨੇ ਆਪਣੇ ਟਵੀਟ ਦੇ ਵਿੱਚ ਕਿਹਾ ਸੀ ਕਿ ਭਗਵੰਤ ਮਾਨ ਦੀਆਂ ਕੁਝ ਆਪੱਤੀਜਨਕ ਵੀਡੀਓ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਨ੍ਹਾਂ ਨੂੰ ਇੱਕ ਬੰਦਾ ਜਗਮਨ ਸਮਰਾ ਨੇ ਸ਼ੇਅਰ ਕੀਤਾ, ਜੋ ਆਪਣੇ ਆਪ ਨੂੰ ਮਾਨ ਦਾ ਪੁਰਾਣਾ ਦੋਸਤ ਕਹਿੰਦਾ, ਤੇ ਉਸ ਬੰਦੇ ਦਾ ਕਹਿਣਾ ਕਿ ਉਹ ਉਹਦੇ ਕੋਲ ਹੋਰ ਅੱਠ ਵੀਡੀਓ ਵੀ ਪਈਆਂ ਨੇ, ਜਿਸ ਦੇ ਵਿੱਚੋਂ ਇੱਕ ਵੀਡੀਓ ਵਿੱਚ ਉਹ ਅਲੈਜਡਲੀ ਭਗਵੰਤ ਮਾਨ ਸਿੱਖ ਗੁਰੂ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕਰਦੇ ਦਿਖ ਰਿਹਾ ਹੈ।
ਮੈਂ ਇਹ ਜੀ ਨੇਰੀ ਠਾਲੂ। ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਫੇਰ ਸੰਤ ਭਿੰਡਰਾਂ ਵਾਲੇ ਦੀਆਂ ਫੋਟੋ ਆ, ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ?
Swati Maliwal ਨੇ ਲੈਟਰ 'ਚ ਲਿਖਿਆ ਸੀ, ਜੇ ਇਹ ਵੀਡੀਓ ਸੱਚੀਆਂ ਨੇ ਤਾਂ ਮਾਨ ਖਿਲਾਫ ਕਦਮ ਚੁੱਕੋ, ਤੇ ਜੇ ਏ ਆਈ ਨਾਲ ਬਣਾਈਆਂ ਹੋਈਆਂ ਨੇ ਤਾਂ ਜਿਨ੍ਹਾਂ ਨੇ ਵਾਇਰਲ ਕੀਤੀਆਂ ਨੇ ਉਹਨਾਂ ਖਿਲਾਫ ਐਕਸ਼ਨ ਲਵੋ। ਉਹਨਾਂ ਨੇ ਇਹ ਵੀ ਯਾਦ ਕਰਾਇਆ ਕਿ ਭਗਵੰਤ ਮਾਨ ਨੂੰ ਇੱਕ ਵਾਰ ਜਰਮਨੀ ਫਲਾਈਟ 'ਚੋਂ ਉਤਾਰ ਦਿੱਤਾ ਗਿਆ ਸੀਗਾ ਕਿਉਂਕਿ ਅਲੈਜਡਲੀ ਉਹ ਨਸ਼ੇ ਵਿੱਚ ਸਨ ਤੇ ਬਾਰ-ਬਾਰ ਗਵਰਨਮੈਂਟ ਮੀਟਿੰਗ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਨਸ਼ੇ 'ਚ ਆਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਦਾ ਚੁੱਪ ਰਹਿਣਾ ਪਾਰਟੀ ਦੀ ਇਮੇਜ ਨੂੰ ਨੁਕਸਾਨ ਪਹੁੰਚਾ ਰਹੀ ਹੈ। ਪੰਜਾਬ ਦੇ ਲੋਕ ਸੱਚ ਜਾਣਨਾ ਚਾਹੁੰਦੇ ਨੇ। ਹੁਣ ਨਵਾਂ ਮਾਮਲਾ Arvind Kejriwal ਦਾ ਸ਼ੀਸ਼ ਮਹਿਲ ਤੇ ਹੈਲੀਕਾਪਟਰ ਇਸ਼ੂ। ਅੱਜ ਸਵਾਤੀ ਮਾਲੀਵਾਲ ਨੇ ਫਿਰ ਇੱਕ ਨਵਾਂ ਟਵੀਟ ਕੀਤਾ ਜਿੱਥੇ ਉਹ ਕਹਿੰਦੀ ਹੈ, ਦਿੱਲੀ ਦਾ ਸ਼ੀਸ਼ ਮਹਿਲ ਖਾਲੀ ਹੋਣ ਤੋਂ ਬਾਅਦ Arvind Kejriwal ਜੀ ਨੇ ਪੰਜਾਬ ਦੇ ਵਿੱਚ ਵੀ ਇੱਕ ਸ਼ਾਨਦਾਰ ਸ਼ੀਸ਼ ਮਹਿਲ ਤਿਆਰ ਕਰਵਾ ਲਿੱਤਾ ਹੈ। ਸਵਾਤੀ ਮਾਲੀਵਾਲ ਕਹਿੰਦੀ ਆ ਕਿ ਚੰਡੀਗੜ੍ਹ ਦੇ ਸੈਕਟਰ ਦੋ 'ਚ ਸੀਐਮ ਕੋਟਾ ਦੀ ਦੋ ਏਕੜ ਦੀ ਆਲੀਸ਼ਾਨ ਕੋਠੀ ਜੋ ਸੱਤ ਸਟਾਰ ਫੈਸਿਲਿਟੀ ਵਾਲੀ ਆ, ਉਹ ਕੇਜਰੀਵਾਲ ਨੂੰ ਮਿਲ ਗਈ ਆ। ਉਹਨਾਂ ਨੇ ਇਹ ਵੀ ਲਿਖਿਆ ਕਿ ਕੱਲ੍ਹ ਕੇਜਰੀਵਾਲ ਅੰਬਾਲਾ ਵਾਲੇ ਟੂਰ ਲਈ ਆਪਣੇ ਘਰ ਦੇ ਸਾਹਮਣੇ ਤੋਂ ਹੀ ਸਰਕਾਰੀ ਹੈਲੀਕਾਪਟਰ 'ਚ ਬੈਠੇ ਤੇ ਅੰਬਾਲਾ ਤੋਂ ਪੰਜਾਬ ਗਵਰਨਮੈਂਟ ਦਾ ਪ੍ਰਾਈਵੇਟ ਜੈਟ ਉਹਨਾਂ ਨੂੰ ਪਾਰਟੀ ਦੇ ਕੰਮ ਲਈ ਗੁਜਰਾਤ ਲਈ ਗਿਆ। ਸਵਾਤੀ ਮਾਲੀਵਾਲ ਦਾ ਕਹਿਣਾ ਹੈ ਪੂਰਾ ਪੰਜਾਬ ਸਰਕਾਰ ਇੱਕ ਬੰਦੇ ਦੀ ਸੇਵਾ ਵਿੱਚ ਲੱਗੀ ਹੋਈ ਹੈ। ਹੁਣ ਆਮ ਆਦਮੀ ਪਾਰਟੀ ਅੰਦਰ ਟੈਨਸ਼ਨ ਵੱਧ ਗਈ ਹੈ। ਇੱਕ ਪਾਸੇ ਸਵਾਤੀ ਮਾਲੀਵਾਲ ਲਗਾਤਾਰ ਭਗਵੰਤ ਮਾਨ ਤੇ ਕੇਜਰੀਵਾਲ ਤੇ ਹਮਲਾ ਕਰ ਰਹੀ ਹੈ ਤੇ ਦੂਜੇ ਪਾਸੇ ਪਾਰਟੀ ਦੀ ਇਮੇਜ ਦਾ ਸਵਾਲ ਆ।
ਇਹ ਕੰਟਰੋਵਰਸੀ ਕਿਸੇ ਛੋਟੀ ਗੱਲ ਤੇ ਨਹੀਂ। ਇੱਕ ਪਾਸੇ ਸੀਐਮ ਮਾਨ ਦੀ ਵੀਡੀਓ ਦੀ ਕਹਾਣੀ ਤੇ ਦੂਜੇ ਪਾਸੇ ਕੇਜਰੀਵਾਲ ਦਾ ਸ਼ੀਸ਼ ਮਹਿਲ ਤੇ ਹੈਲੀਕਾਪਟਰ ਦੀ ਸਵਾਰੀ। ਹੁਣ ਵੇਖਣਾ ਇਹ ਹੋਵੇਗਾ ਕਿ ਕੇਜਰੀਵਾਲ ਇਸ ਸਭ ਦੇ ਉੱਤੇ ਚੁੱਪੀ ਤੋੜਦੇ ਨੇ ਜਾਂ ਫਿਰ ਕੋਈ ਨਵਾਂ ਕੰਟਰੋਵਰਸੀ ਦੀ ਸ਼ੁਰੂਆਤ ਕਰਦੇ ਨੇ। ਹਾਲਾਂਕਿ ਬੀਜੇਪੀ ਅਤੇ ਸਵਾਤੀ ਮਾਲੀਵਾਲ ਦੇ ਇਸ ਇਲਜ਼ਾਮ ਦੇ ਉੱਤੇ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਕਿ ਇੱਥੇ ਕੋਈ ਦੋ ਏਕੜ ਦੀ ਕੋਠੀ ਕੇਜਰੀਵਾਲ ਨੂੰ ਨਹੀਂ ਦਿੱਤੀ ਗਈ, ਬਲਕਿ ਜਿਹੜੀ ਦੋ ਏਕੜ ਦੀ ਕੋਠੀ ਹੈ ਇਹ ਇਹ ਉਹਨਾਂ ਦਾ ਇੱਕ ਕੈਂਪ ਆਫਿਸ ਹੈ। ਤੇ ਸਵਾਤੀ ਮਾਲੀਵਾਲ, ਜੋ ਕਿ ਇਸੇ ਪਾਰਟੀ ਦੀ ਐਮਪੀ ਹੈ, ਉਸਨੇ ਸਵਾਲ ਚੁੱਕਿਆ ਕਿ ਜੇਕਰ ਇਹ ਕੈਂਪ ਆਫਿਸ ਆ ਤਾਂ ਇਸ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਹੁਣ ਤੱਕ ਕਿੰਨੀ ਜਨਤਾ ਆਈ, ਇਸ ਦਾ ਹਿਸਾਬ ਕਿਤਾਬ ਦਿੱਤਾ ਜਾਵੇ ਤੇ ਮੁੱਖ ਮੰਤਰੀ ਖੁਦ ਕਿੰਨੀ ਵਾਰ ਇੱਥੇ ਆ ਕੇ ਬੈਠ ਕੇ ਲੋਕਾਂ ਨਾਲ ਮੀਟਿੰਗ ਕੀਤੀ, ਇਸ ਚੀਜ਼ ਦਾ ਵੀ ਹਿਸਾਬ ਦਿੱਤਾ ਜਾਵੇ। ਤੇ ਦੂਜੇ ਪਾਸੇ ਜੇਕਰ ਇਹ ਕੈਂਪ ਆਫਿਸ ਆ ਤਾਂ ਅਰਵਿੰਦ ਕੇਜਰੀਵਾਲ ਕਿਵੇਂ ਇੱਥੇ ਰੁਕ ਸਕਦੇ ਨੇ? ਤੇ ਉਹਨਾਂ ਨੇ ਅਖੀਰ ਦੇ ਵਿੱਚ ਇਹ ਵੀ ਕਿਹਾ ਕਿ ਸੱਚ ਤਾਂ ਇਹੀ ਆ ਕਿ ਇਹ ਕੋਠੀ ਪੰਜਾਬ ਦੇ ਸੁਪਰ ਸੀਐਮ ਨੂੰ ਦੇ ਦਿੱਤੀ ਗਈ ਹੈ, ਯਾਨੀ ਕਿ ਅਰਵਿੰਦ ਕੇਜਰੀਵਾਲ ਨੂੰ।